ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ party wear collection. ਜਿਵੇਂ ਕਿ ਕਰਵਾ ਚੌਥ ਆ ਰਹੇ ਨੇ ਹਨਾ, ਸੀਜ਼ਨ ਪੂਰੇ ਜ਼ੋਰਾਂ ਤੇ ਆ ਚੁੱਕਿਆ ਵਾ, ਵਿਆਹ ਸ਼ਾਦੀਆਂ ਦਾ ਸੀਜ਼ਨ ਪੂਰਾ ਸਟਾਰਟ ਹੋ ਚੁੱਕਿਆ, ਇਸ ਲਈ ਲੇਟੈਸਟ ਤੋਂ ਲੇਟੈਸਟ ਵੀਡੀਓ ਆਊਗੀ, ਬਸ ਵੀਡੀਓ ਦੇ ਨਾਲ ਜੁੜੇ ਰਹੋ। ਬਹੁਤ ਸੋਹਣੀਆਂ ਸੋਹਣੀਆਂ ਕਲੈਕਸ਼ਨਾਂ ਤੁਹਾਡੇ ਲਈ ਲੈ ਕੇ ਆ ਰਹੀ ਹਾਂ, ਬਹੁਤ ਸੋਹਣੀਆਂ ਰੇਂਜਾਂ ਦੇ ਉੱਪਰ, ਬਹੁਤ ਵਧੀਆ ਫੈਬਰਿਕ ਦੇ ਉੱਪਰ। ਇਸ ਲਈ ਬੇਫਿਕਰ ਹੋ ਕੇ ਜਿਹੜਾ ਵੀ ਡਿਜ਼ਾਈਨ, ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਫਟਾਫਟ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਿਹੜੇ ਅੱਜ ਦੇ ਸੂਟ ਰਹਿਣਗੇ, ਇਹ ਵੀ glass tissue glass tissue fabric ਦਾ ਨਾਮ ਆ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸੁਣ ਲਿਆ ਕਰੋ, ਨਹੀਂ ਤਾਂ ਫਿਰ ਭੈਣਾਂ ਇੱਕ ਇੱਕ ਚੀਜ਼ ਲਈ ਪੁੱਛਦੀਆਂ ਨੇ ਇਹ ਫੈਬਰਿਕ ਕੀ ਆ, ਕਿੰਨੇ ਮੀਟਰ ਦੀ ਕੱਟ ਆ, ਇਹਦੇ ਨਾਲ ਦੁਪੱਟਾ ਕਿਹੜਾ ਲੱਗਿਆ ਹੋਇਆ, ਕੀ ਵਰਕ। ਮੇਰੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਆ ਕਿ ਮੈਂ ਹਮੇਸ਼ਾ ਤੁਹਾਨੂੰ ਦੱਸ ਦਿੰਦੀ ਹੁੰਦੀ ਆ ਕਿ ਕੀ ਫੈਬਰਿਕ ਲੱਗਿਆ, ਕਿੱਦਾਂ ਦੇ ਦੁਪੱਟਿਆਂ ਦੇ ਉੱਪਰ ਕਿੱਦਾਂ ਦੀ ਹੈ ਨਾ ਡਿਜ਼ਾਈਨਿੰਗ ਹੋ ਕੇ ਕਿਹੜਾ ਵਰਕ ਹੋ ਕੇ ਆਇਆ। ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਪ੍ਰਾਈਸ ਹਮੇਸ਼ਾ ਆਪਾਂ ਸ਼ੋਅ ਕੀਤਾ ਹੁੰਦਾ, ਮੇਰੇ ਲਈ ਕੋਈ ਹਨਾ ਇਹ ਨਹੀਂ ਹੈਗਾ ਵੀ ਮੈਂ ਫੋਰਨ ਦੇ ਕਸਟਮਰ ਲਈ ਅਲੱਗ ਪ੍ਰਾਈਸ ਆ ਤੇ ਆਪਣੇ ਇੱਧਰ ਵਾਲਿਆਂ ਲਈ ਅਲੱਗ ਆ ਤੇ ਮੈਂ ਪ੍ਰਾਈਸ ਸ਼ੋਅ ਨਹੀਂ। ਮੈਂ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਹਰ ਫੈਬਰਿਕ ਦਾ ਪ੍ਰਾਈਸ ਤੁਹਾਨੂੰ ਸ਼ੋਅ ਕਰਦੀ ਆ ਤੇ ਜਿਨ੍ਹਾਂ ਦਾ ਨਹੀਂ ਹੁੰਦਾ ਉਹਦਾ ਕੀ ਰੀਜ਼ਨ ਆ ਉਹ ਵੀ ਮੈਂ ਤੁਹਾਨੂੰ ਨਾਲ ਜ਼ਰੂਰ ਦੱਸਦੀ ਹੁੰਨੀ ਆ। ਅੱਜ ਵਾਲੇ ਸੂਟ ਵੀ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਰੈਡੀ ਹੋ ਕੇ ਆਏ ਨੇ। ਸੋ ਫਟਾਫਟ ਜਿਹੜੀਆਂ ਭੈਣਾਂ ਕਰਵਾ ਚੌਥ ਲਈ ਆਪਣੇ ਸੂਟ ਲੈਣਾ ਚਾਹੁੰਦੀਆਂ, ਲਗਾਤਾਰ ਵੀਡੀਓਜ਼ ਦੇ ਨਾਲ ਬਣੇ ਰਹੋ ਤੇ ਫਟਾਫਟ ਸ਼ਾਪਿੰਗ ਕਰ ਲਓ ਜਿਹੜੀਆਂ ਵੀ ਭੈਣਾਂ ਨੇ ਕਰਵਾ ਚੌਥ ਰੱਖਣੇ ਨੇ, ਕਿਉਂਕਿ ਜੇ ਤੁਸੀਂ ਸੂਟ ਛੇਤੀ ਛੇਤੀ ਬਾਏ ਕਰੋਗੇ ਫਿਰ ਸਟਿਚਿੰਗ ਹੋ ਕੇ, ਜੇ ਜਿਹੜਾ ਭੈਣਾਂ ਨੇ ਸਟਿਚਿੰਗ ਕਰਵਾ ਕੇ ਲੈਣੇ ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਤੇ ਲੋ ਜੀ, ਬਾਕੀ ਜਿਹੜੀਆਂ ਭੈਣਾਂ ਫਰਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਆ ਕਰੋ, ਹੋਰ ਭੈਣਾਂ ਨੂੰ ਵੀ ਆਪਣੇ ਨਾਲ ਆਪਾਂ ਜੋੜ ਸਕੀਏ, ਉਹਨਾਂ ਤੱਕ ਵੀ ਆਪਾਂ ਪਹੁੰਚ ਸਕੀਏ। ਸੋ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਜੇ ਤੁਹਾਨੂੰ ਸਾਡੀ ਕਲੈਕਸ਼ਨ ਥੋੜੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ ਜਰੂਰ ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਆ ਕਰੋ। ਵੀਡੀਓ ਦਾ ਪਹਿਲਾ suit glass tissue, glass tissue fabric ਦਾ ਨਾਮ ਆ, ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਆ, ਬਹੁਤ ਸੋਹਣਾ ਫੈਬਰਿਕ ਆ। ਆ ਲਓ ਜੀ, ਆਰੀ ਦਾ ਕੰਮ ਨਾਲ ਹੈਂਡ ਦਾ ਕੰਮ। ਪ੍ਰਾਈਸ ਸੁਣ ਕੇ ਵੀ ਹੈਰਾਨ ਰਹਿ ਜਾਓਗੇ, ਇਕੱਲੇ ਫੈਬਰਿਕ ਦਾ ਪ੍ਰਾਈਸ ਵੀ ਕਨਫਰਮ ਕਰ ਲਿਓ, ਫਿਰ ਹੈਂਡ ਦਾ ਕੰਮ ਤੇ ਆਰੀ ਦਾ ਕੰਮ ਚਾਹੇ ਮਿਕਸ ਕਰਵਾ ਕੇ ਲੈ ਲਿਓ ਵੀ ਕਿੰਨੇ ਚ ਸੂਟ ਜਾਂਦਾ ਤੇ ਅਸੀਂ ਤੁਹਾਨੂੰ ਕਿੰਨੇ ਚ ਦੇਣ ਲੱਗੇ ਆ। ਬਹੁਤ ਸੋਹਣੀ ਕਲੈਕਸ਼ਨ ਆ, ਸ਼ਾਈਨਿੰਗ ਬਹੁਤ ਸੋਹਣੀ ਹੁੰਦੀ ਆ, ਜਿਵੇਂ ਸਿਲਕ ਦੀ ਸ਼ਾਈਨਿੰਗ ਹੁੰਦੀ ਆ ਨਾ, ਉਸ ਤਰ੍ਹਾਂ ਇਹ ਸਟੱਫ ਦੇ ਵਿੱਚ ਵੀ ਸ਼ਾਈਨਿੰਗ ਆ ਵਧੀਆ, ਜਾਣੀ ਕਿ ਐਂ ਪੂਰੀ ਪਾਰਟੀ ਵੀਅਰ ਲੁੱਕ ਦਿੰਦਾ ਸੂਟ। ਬਹੁਤ ਸੋਹਣੀ ਗ੍ਰੇਸ ਦਾ ਸੂਟ ਆ। ਆ ਲਓ ਜੀ, ਸਾਰਾ ਹੈਂਡ ਦਾ ਕੰਮ ਹੋਇਆ ਹੋਇਆ, ਸਾਰਾ ਹੈਂਡ ਦਾ ਟੋਟਲੀ ਪੱਲੇ ਦੇ ਉੱਪਰ ਸਾਰਾ hand work ਦਾ ਕੰਮ ਆ, ਉੱਪਰ ਆਰੀ ਦੇ ਨਾਲ ਵਿੱਚ ਹੈਂਡ ਦਾ ਸਾਰਾ ਟੱਚ ਦਿੱਤਾ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ। ਇਹ ਵਾਲੇ ਪੀਸ ਘੱਟ ਤੋਂ ਘੱਟ ਪੰਜ ਹਜ਼ਾਰ ਪਲੱਸ ਤੁਹਾਨੂੰ ਚਾਹੇ ਜਿੱਥੋਂ ਮਰਜ਼ੀ ਰੈਡੀ ਕਰਵਾ ਲਿਓ, ਪੰਜ ਹਜ਼ਾਰ ਪਲੱਸ ਕਿਤੋਂ ਵੀ, ਯਾਨੀ ਕਿ ਘੱਟ ਕਿਤੋਂ ਵੀ ਨਹੀਂ ਮਿਲਣੇ ਹੈਗੇ, ਪਲੱਸ ਹੀ ਮਿਲਣੇ ਆ। ਬਾਹਾਂ ਦੇ ਉੱਪਰ ਵੀ ਪੂਰਾ ਹੈਵੀ ਕੰਮ ਮਿਲੂਗਾ। ਬਹੁਤ ਸੋਹਣਾ ਕੰਮ ਆ, ਦੋਨੇ ਬਾਹਾਂ ਦੇ ਉੱਪਰ ਆਊਗਾ। ਬਹੁਤ ਸੋਹਣੀ ਕਲੈਕਸ਼ਨ ਆ। ਮੋਰ ਪੰਖੀਆ ਸ਼ੇਡ ਆ ਸੂਟ ਦਾ। ਨਾਲ ਦੁਪੱਟਾ ਦੇਖੋ, ਸੇਮ ਦੁਪੱਟਾ ਸੇਮ ਫੈਬਰਿਕ ਦੇ ਉੱਪਰ ਹੀ ਰੈਡੀ ਹੋਇਆ ਹੋਇਆ। ਟਿਸ਼ੂ ਦਾ ਹੀ ਦੁਪੱਟਾ ਲੱਗਿਆ ਹੋਇਆ। ਆ ਲਓ, ਸਾਰਾ hand work ਦਾ ਕੰਮ ਦੁਪੱਟੇ ਦੇ ਉੱਪਰ ਹੋਇਆ। ਦੇਖੋ ਦੁਪੱਟੇ ਦੇ ਪੱਲਿਆਂ ਦੇ ਉੱਪਰ ਫੋਰ ਸਾਈਡ ਕੱਟ ਵਰਕ ਦੇ ਨਾਲ ਪੱਲੇ ਪੂਰੇ ਫੁੱਲ ਹੈਵੀ ਦਿੱਤੇ ਹੋਏ ਨੇ। ਬਹੁਤ ਹੀ ਸੋਹਣੀਆਂ ਕਲੈਕਸ਼ਨਾਂ ਨੇ। ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਬੁੱਕ ਕਰ ਦਿਓ। ਚਾਰ ਸੂਟ ਰੈਡੀ ਹੋ ਕੇ ਆਏ ਨੇ। ਹਾਂਜੀ, ਰਿਪੀਟ ਇਹਨਾਂ ਦੇ ਵਿੱਚ ਹੈਗੀ ਆ। ਜਿਹੜੀਆਂ ਭੈਣ ਜਿੰਨੀ ਸਾਡੇ ਕੋਲ ਰਿਪੀਟ ਆ, ਜਿੰਨੇ ਆਰਡਰ ਅਸੀਂ ਬੁੱਕ ਕਰ ਸਕੇ ਕਰਾਂਗੇ, ਪਰ ਜਿਹੜੀਆਂ ਭੈਣਾਂ ਨੂੰ ਚਾਹੀਦੇ ਨੇ ਬਸ ਆਪਣੇ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ, ਸੁਪਰ ਹਿੱਟ ਕਲੈਕਸ਼ਨ ਆਈ ਆ। ਪਾਰਟੀ ਵੀਅਰ ਤੇ ਰੀਜ਼ਨੇਬਲ ਪ੍ਰਾਈਸ, ਪ੍ਰਾਈਸ ਸੁਣ ਕੇ ਹੈਰਾਨ ਹੋ ਜਾਓਗੇ। ਸਿਰਫ ਪੱਚੀ ਸੌ ਪੰਜਾਹ ਰੁਪਏ ਪ੍ਰਾਈਸ ਆ ਇਹਦਾ, ਦੋ ਪੰਜ ਪੰਜ ਜ਼ੀਰੋ ਤੇ ਹੱਥ ਜਦੋਂ ਫੈਬਰਿਕ ਤੁਹਾਡੇ ਤੱਕ ਪਹੁੰਚਿਆ ਤੁਸੀਂ ਖੁਦ ਦੱਸ ਸਕਦੇ ਹੋ ਇਹ ਪ੍ਰਾਈਸ ਦੇ ਵਿੱਚ ਮਾਰਕੀਟ ਦੇ ਵਿੱਚੋਂ ਸੂਟ ਤੁਹਾਨੂੰ ਇਹ ਨਹੀਂ ਮਿਲਣਾ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਉੱਪਰ ਲੈ ਕੇ ਆਈ ਆ। ਪੱਚੀ ਸੌ ਪੰਜਾਹ ਰੁਪਏ ਇਹਦਾ ਪ੍ਰਾਈਸ ਆ। ਜਿਹੜੀ ਵੀ ਭੈਣ ਨੂੰ ਜਿਹੜਾ ਵੀ ਸੂਟ ਚਾਹੀਦਾ ਲੈ ਸਕਦੇ ਹੋ। ਚਾਰ ਸੂਟ ਰੈਡੀ ਹੋਏ ਨੇ ਆਰੀ ਤੇ hand work ਦੇ ਉੱਪਰ। ਚਾਰਾਂ ਦਾ ਡਿਜ਼ਾਈਨ ਅਲੱਗ-ਅਲੱਗ ਆ, ਚਾਰਾਂ ਦਾ ਡਿਜ਼ਾਈਨ ਅਲੱਗ-ਅਲੱਗ ਆ, ਇਸ ਲਈ ਜਿਹੜਾ ਮਰਜ਼ੀ ਤੁਸੀਂ ਡਿਜ਼ਾਈਨ ਇਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ। ਜੇ ਕਿਸੇ ਭੈਣ ਨੇ ਆਪ ਦੀ ਪਸੰਦ ਦਾ ਕੋਈ hand work ਦਾ ਸੂਟ ਰੈਡੀ ਕਰਵਾਉਣਾ ਸੇਮ ਫੈਬਰਿਕ ਦੇ ਉੱਪਰ, ਗਲਾਸ ਟਿਸ਼ੂ, ਨਿਊ ਫੈਬਰਿਕ ਆ ਟਿਸ਼ੂ ਦਾ, ਸਭ ਤੋਂ ਸੁਪਰ ਹਿੱਟ ਔਰਗੈਂਜ਼ਾ ਤੇ ਇਹ ਸਭ ਤੋਂ ਸੁਪਰ ਤੇ ਚੱਲ ਰਹੇ ਨੇ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਇਹਨਾਂ ਦੀ ਰਿਕੁਆਇਰ ਆ ਜਾਂ ਤੁਸੀਂ ਆਪਣਾ ਕੋਈ ਵੀ ਹੈਵੀ ਤੋਂ ਹੈਵੀ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ। ਆ ਲਓ, ਸਾਰਾ ਆਰੀ ਦਾ ਤੇ ਹੈਂਡ ਦਾ ਕੰਮ ਆ, ਦੇਖੋ ਕਿੰਨਾ ਸੋਹਣਾ। ਇਹ ਸਕਾਈ ਬਲੂ ਕਲਰ ਦਾ ਸੂਟ ਆ, ਬਹੁਤ ਸੋਹਣੀ ਕਲੈਕਸ਼ਨ ਆ। ਜੇ ਤੁਸੀਂ ਮੇਰੇ ਕੋਲ ਹੋਵੋ ਤਾਂ ਇੱਕ ਵੀ ਸੂਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਹਾਂਜੀ ਇਹ ਸੂਟ ਆਪਣੇ ਕੰਮ ਦਾ ਹੈ ਨਹੀਂਗਾ ਜੀ। ਖੁੱਲਣ ਸਾਰ ਸੇਲ ਹੋਣ ਵਾਲੇ ਸੂਟ ਨੇ। ਸਾਰਾ ਟੋਟਲੀ ਹੈਂਡ ਆ, ਦੇਖੋ ਸਾਰਾ ਟੋਟਲੀ ਹੈਂਡ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਸਾਰਾ ਕੰਮ ਆ। ਸਕਾਈ ਬਲੂ ਕਲਰ ਆ, ਬਹੁਤ ਸੋਹਣਾ ਮਿੱਠਾ ਪਿਆਰਾ ਜਿਹਾ ਕਲਰ ਆ ਸੂਟ ਦਾ, ਤੇ ਨਾਲ ਇਹਦੇ ਸੇਮ ਹੈਂਡ ਦਾ ਕੰਮ ਦੇਖੋ, ਬਾਹਾਂ ਦੇ ਉੱਪਰ ਵੀ ਸੇਮ ਕੰਮ ਹੈਂਡ ਦਾ ਤੇ ਆਰੀ ਦਾ। ਬਹੁਤ ਸੋਹਣੀ ਕਲੈਕਸ਼ਨਾਂ ਦੇ ਨਾਲ ਚਾਰ ਪੀਸ ਨੇ, ਚਾਰਾਂ ਦੇ ਡਿਜ਼ਾਈਨ ਮੈਂ ਦੱਸ ਰਹੀ ਹਾਂ ਕਿ ਅਲੱਗ-ਅਲੱਗ ਨੇ, ਤੇ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਓ। ਦੇਖੋ ਸੇਮ ਪੱਲੇ ਦੇ ਉੱਪਰ ਵਰਕ ਹੋਇਆ, ਸੇਮ ਪੱਲੇ ਦੇ ਉੱਪਰ ਵਰਕ ਹੋਇਆ।
ਬਹੁਤ ਸੋਹਣਾ ਦੇਖੋ, ਸਾਰੇ ਪੱਲੇ ਫੁੱਲ ਫੁੱਲ ਹੈਵੀ ਨੇ ਤੇ ਬਹੁਤ ਸੋਹਣਾ ਫੈਬਰਿਕ ਆ। ਅੱਖਾਂ ਬੰਦ ਕਰਕੇ ਤੁਸੀਂ ਇਹ ਚੀਜ਼ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨੇ ਪਾਰਟੀ ਵੀਅਰ ਲੁੱਕ ਦੇ ਲਈ ਲੈਣੇ ਆ, ਰੀਜ਼ਨੇਬਲ ਪ੍ਰਾਈਸ ਲੈਣਾ, ਇਹ ਪ੍ਰਾਈਸ ਇਹ ਸਮਝ ਲਓ ਪੰਜ ਹਜ਼ਾਰ ਦੇ ਸੂਟ ਨੇ, ਪੰਜ ਹਜ਼ਾਰ, ਪੈਂਤੀ ਸੌ, ਪੰਤਾਲੀ ਸੌ ਤੱਕ, ਇਹ ਤੋਂ ਘੱਟ ਤਾਂ ਕਿਤੋਂ ਨਹੀਂ ਮਿਲਣਾ ਜੀ। ਜੇ ਕੋਈ ਘੱਟ ਤੋਂ ਘੱਟ ਰੇਟ, ਫਿਰ ਵੀ ਸਿਰਫ ਆਪਾਂ ਨਾਰਮਲ ਜਿਹਾ ਪ੍ਰਾਈਸ ਪੱਚੀ ਸੌ ਦੇ ਵਿੱਚ ਚਾਰ ਸੂਟ ਰੈਡੀ ਕਰਕੇ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਆਰੀ ਤੇ ਹੈਂਡ ਦਾ ਮਿਕਸ, ਜਿੰਨਾ ਆਰੀ ਦਾ ਕੰਮ ਮਿਲੂ ਓਨਾ ਟੋਟਲੀ ਹੈਂਡ ਦਾ ਕੰਮ ਮਿਲੂਗਾ ਇਹਨਾਂ ਸੂਟਾਂ ਦੇ ਉੱਪਰ। ਕਈ ਭੈਣਾਂ ਕਹਿ ਦਿੰਦੀਆਂ ਉੱਚੀ ਨਾ ਬੋਲਿਆ ਕਰੋ, ਪਲੀਜ਼ ਮੇਰੀ ਆਦਤ ਹੀ ਆ ਜੀ, ਮੇਰੀ ਆਵਾਜ਼ ਹੀ ਇੰਨੀ ਆਈ ਹੀ ਸਮਝ ਲਓ ਕਿ ਮੇਰੀ ਆਵਾਜ਼ ਆਈ ਮੈਂ ਬੋਲਦੀ ਆ ਹਨਾ। ਤੇ ਜਿਹੜੀਆਂ ਭੈਣਾਂ ਨੂੰ ਮਾੜੀ ਮੋਟੀ ਪ੍ਰੋਬਲਮ ਹੁੰਦੀ ਆ, ਤੁਸੀਂ ਰਹਿਣ ਦਿਆ ਕਰੋ, ਫਿਰ ਮੈਨੂੰ ਸੁਣਿਆ ਨਾ ਕਰੋ ਜੇ ਤੁਹਾਨੂੰ ਹੁੰਦਾ ਵਾ ਵੀ ਹਾਂਜੀ, ਪਰ ਮੇਰੀ ਆਵਾਜ਼ ਹੀ ਜੀ ਇਦਾਂ ਦੀ ਆ ਬਸ। ਆ ਲਓ, ਬੈਕ ਵੀ ਸੇਮ, ਫਰੰਟ ਵੀ ਸੇਮ। ਵਾਓ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਸੋਹਣੀ ਵਾਓ ਵਾਲੀ ਸਾਰੀ ਆ। ਆ ਲਓ ਜੀ, ਘੇਰਾ ਪੂਰਾ ਫੁੱਲ ਹੈਵੀ ਬਣਿਆ ਹੋਇਆ। ਲਓ ਜੀ, ਦੇਖੋ ਸਾਰਾ ਟੋਟਲੀ ਘੇਰਾ, ਸਾਰਾ ਹੈਂਡ ਦਾ ਕੰਮ, ਇਧਰੋਂ ਜਾ ਕੇ ਬਾਹਾਂ ਨਿਕਲ ਜਾਣੀਆਂ ਨੇ, ਪੂਰਾ ਵਧੀਆ, ਬਹੁਤ ਸੋਹਣਾ। ਸੇਮ ਕੰਮ ਹੀ ਬੈਕ ਦੇ ਉੱਪਰ ਆ ਸ਼ਰਟ ਦੀ, ਸੇਮ ਕੰਮ ਬੈਕ ਦੇ ਉੱਪਰ ਆ, ਬਹੁਤ ਸੋਹਣਾ ਹੈਂਡ ਦਾ ਕੰਮ ਵੀ ਆਰੀ ਦਾ, ਬਹੁਤ ਸੋਹਣਾ ਹਨਾ ਪੀਸ ਆ ਰੈਡੀ ਹੋਇਆ। ਮੈਂ ਵੀ ਤੁਹਾਡੇ ਸਾਹਮਣੇ ਕੋਈ ਪੀਸਾਂ ਨੂੰ ਖੋਲ ਰਹੀ ਆ, ਬਸ ਆਏ ਸੀ ਔਨ ਸਾਰ ਵੀਡੀਓ ਬਣ ਰਹੀ ਆ ਰੈਡੀ ਹੋ ਕੇ। ਤੇ ਆਰੀ ਦਾ ਸਾਰਾ ਕੰਮ ਆ, ਮੂੰਗੀਆ ਜਿਹਾ ਸ਼ੇਡ ਆ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਕੰਮ ਚੈੱਕ ਕਰੋ, ਬਹੁਤ ਹੀ ਸੋਹਣਾ ਕੰਮ, ਬਹੁਤ ਵਧੀਆ ਸਾਰਾ ਪੱਲੇ ਦੇ ਉੱਪਰ ਕੰਮ ਹੋਇਆ ਹੋਇਆ, ਪੂਰਾ ਫੁੱਲ ਹੈਵੀ ਸੂਟ ਆ। ਆ ਲਓ ਜੀ, ਇਹਦੇ ਪੱਲੇ ਪੂਰੇ ਫੁੱਲ ਹੈਵੀ ਆ, ਇਹਦੀ ਚੁੰਨੀ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ। ਆ ਲਓ, ਇਹਦੇ ਦੁਪੱਟੇ ਦੇ ਉੱਪਰ ਉਹੀ ਵਰਕ। ਆਪਾਂ ਜਿਹੜੀਆਂ ਭੈਣਾਂ ਜ਼ਿਆਦਾ ਹੈਵੀ ਨਹੀਂ ਲੈਣਾ ਚਾਹੁੰਦੀਆਂ, ਦੁਪੱਟੇ ਦੇ ਉੱਪਰ ਇਹ ਤੇ ਲਾਈਟ weight ਕੰਮ ਹੋ ਗਿਆ। ਇਹਦੇ ਦੋਨੇ ਪੱਲੇ ਹੈਵੀ ਆ, ਫਰੰਟ ਵਾਲਾ ਬੈਕ ਵਾਲਾ। ਬੈਕ ਵਾਲੇ ਤੇ ਵੀ ਸੇਮ, ਜਾਂ ਬੈਕ ਵਾਲੇ ਤੋਂ ਤੁਸੀਂ ਬਾਹਾਂ ਕੱਢ ਲਿਓ, ਫਰੰਟ ਵਾਲਾ ਜਿਵੇਂ ਮਰਜ਼ੀ ਲੈਂਥ ਰੱਖ ਲਿਓ, ਸੇਮ ਯਾਨੀ ਕਿ ਉਸੇ ਤਰ੍ਹਾਂ ਹੀ ਹੋ ਜਾਊਗਾ। ਚਾਹੇ ਤੁਸੀਂ ਮੂਹਰੀਆਂ ਤੇ ਲੈ ਜਿਓ, ਜਿਵੇਂ ਤੁਸੀਂ ਐਡਜਸਟ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਆ ਲਓ ਜੀ, ਇਹ ਵਾਲਾ ਇਸ ਤਰ੍ਹਾਂ ਸਾਰਾ ਬਣਿਆ ਹੋਇਆ, ਬਹੁਤ ਸੋਹਣੀ ਲੁੱਕ ਆ ਸੂਟਾਂ ਦੀ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆ ਰਿਹਾ, ਫਟਾਫਟ ਸਕਰੀਨਸ਼ਾਟ ਲੈ ਲਓ। ਬਹੁਤ ਸੋਹਣੇ ਪੱਲੇ ਹਨਾ ਰੈਡੀ ਹੋਏ ਹੋਏ ਨੇ ਸੂਟਾਂ ਦੇ, ਤੇ ਹੈਂਡ ਦਾ ਕੰਮ ਇੰਨਾ ਸੋਹਣਾ ਜਾਣੀ ਕਿ ਉੱਠ ਉੱਠ ਕੇ ਆ ਰਿਹਾ, ਪੂਰਾ ਸਫਾਈ ਦੇ ਨਾਲ, ਪੂਰਾ ਵਧੀਆ।
ਆ ਲਓ ਜੀ, ਅਗਲਾ ਪੀਸ ਚੈੱਕ ਕਰ ਲਓ, ਇਹ ਵੀ ਬਹੁਤ ਸੋਹਣਾ ਪੀਸ ਆ। ਆ ਲਓ ਜੀ, ਇਹ ਆ ਗਿਆ ਜੀ ਗੋਲ ਯੈਲੋ ਸ਼ੇਡ ਨਹੀਂ ਇਹਨੂੰ ਆਪਾਂ ਕਹਿ ਸਕਦੇ, ਗੋਲਡਨ ਜਿਹਾ ਸ਼ੇਡ ਆ, ਗੋਲਡਨ ਸ਼ੇਡ ਦੇ ਉੱਪਰ ਆ। ਕੰਮ ਦੇਖੋ ਕਿੰਨਾ ਸੋਹਣਾ ਉੱਠ ਕੇ ਆ ਰਿਹਾ, ਮਤਲਬ ਕਿ ਬਹੁਤ ਸੋਹਣਾ ਹਨਾ ਕੰਮ ਆ। ਫੈਬਰਿਕ ਇੰਨਾ ਸੋਹਣਾ, ਇੰਨਾ ਲਾਈਟ weight ਆ, ਬਹੁਤ ਹੀ ਜ਼ਿਆਦਾ। ਜਿਵੇਂ ਮਰਜ਼ੀ ਤੁਸੀਂ ਵੇਅਰ ਕਰਿਓ, ਜਿਵੇਂ ਮਰਜ਼ੀ ਉਹ ਰੱਖਿਓ, ਬਹੁਤ ਸੋਹਣਾ ਫੈਬਰਿਕ ਆ। ਵਿਸਕੋਸ ਦੀ ਸਾਰੀ ਕੁਆਲਿਟੀ ਲੱਗੀ ਆ, ਮੈਂ ਬਾਰ-ਬਾਰ ਰਿਪੀਟ ਕਰ ਰਹੀ ਆ। ਤੇ ਘੇਰਿਆਂ ਦੇ ਉੱਪਰ ਇਸੇ ਲਈ ਆਪਾਂ ਲੈ ਕੇ ਆਏ ਆ, ਜਿੰਨੀ ਮਰਜ਼ੀ ਤੁਸੀਂ ਇਹਦੀ ਲੰਬਾਈ ਚੌੜਾਈ ਜਿੰਨਾ ਮਰਜ਼ੀ ਇਹਨੂੰ ਰੱਖ ਸਕਦੇ ਹੋ ਹਨਾ। ਜੇ ਤੁਸੀਂ ਹੈਵੀ ਆ ਥੋੜਾ ਜਿਹਾ ਸਾਈਡਾਂ ਤੇ ਲੈ ਜਿਓ, ਨਹੀਂ ਤਾਂ ਪੂਰਾ ਪੂਰਾ ਘੇਰਾ ਪ੍ਰੋਪਰ ਰੈਡੀ ਹੋਊਗਾ ਹਰ ਭੈਣ ਦਾ, ਬਹੁਤ ਵਧੀਆ। ਤੇ ਗਲੇ ਆਪਾਂ ਇਸੇ ਲਈ ਨਹੀਂ ਰੈਡੀ ਕਰਵਾਏ ਕਿਉਂਕਿ ਫਿਰ ਲੈਂਥ ਵਗੈਰਾ ਦੀ ਪ੍ਰੋਬਲਮ ਆ ਜਾਂਦੀ ਹੈ, ਹਰੇਕ ਦੀ ਲੈਂਥ ਤੇ ਘੇਰਿਆਂ ਦੀ ਐਡਜਸਟਮੈਂਟ ਉਸ ਹਿਸਾਬ ਨਾਲ ਹੋ ਜਾਂਦੀ ਆ। ਸੋ ਸਾਰਾ ਦੇਖੋ ਕਿੰਨਾ ਸੋਹਣਾ ਸਾਰਾ ਫਰੰਟ ਦੇ ਉੱਤੇ ਕੰਮ ਆ, ਤੇ ਨਾਲ ਹੈਗਾ ਜੀ ਸੇਮ ਇਸ ਤਰ੍ਹਾਂ ਆ ਵਾਲਾ ਬਾਹਾਂ ਦੇ ਉੱਪਰ ਕੰਮ ਹੋਇਆ, ਬਹੁਤ ਸੋਹਣਾ ਸਾਰਾ ਹੈਂਡ ਹੈਂਡ ਆਰੀ ਦੇ ਨਾਲ ਸਾਰਾ ਹੈਂਡ ਹੈਂਡ ਦਾ ਬਹੁਤ ਕੰਮ ਆ ਸੂਟ ਦੇ ਉੱਪਰ। ਬਿਲਕੁਲ ਵੀ ਇਹ ਰੇਟ ਦੇ ਵਿੱਚ ਨਹੀਂ ਮਿਲਣੇ, ਬਹੁਤ ਹੀ ਰੀਜ਼ਨੇਬਲ ਰੇਟ ਆ, ਸਾਢੇ ਪੱਚੀ ਸੌ ਰੁਪਿਆ ਪ੍ਰਾਈਸ ਆ, ਕੁਝ ਵੀ ਨਹੀਂ ਹੈਗਾ ਜੀ ਪ੍ਰਾਈਸ ਇਹਨਾਂ ਸੂਟਾਂ ਦਾ। ਸੋ ਫਟਾਫਟ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਜਿਹੜੀਆਂ ਵੀ ਭੈਣਾਂ ਨੂੰ ਚਾਹੀਦੇ ਹੋਏ। ਨਾਲ ਦੇਖੋ ਦੁਪੱਟਾ ਸੇਮ, ਆ ਲਓ ਜੀ, ਸਾਰਾ ਕੰਮ ਹੋਇਆ ਹੋਇਆ ਟੋਟਲੀ ਹੈਂਡ ਤੇ ਆਰੀ ਦਾ। ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲਰ ਨੇ। ਰੀਤੇ ਉੱਥੇ ਇੱਕ ਗਠੜੀ ਜਿਹੀ ਨਹੀਂ ਬੰਨੀ ਹੋਈ ਸੂਟਾਂ ਦੀ, ਔਰਲੇ ਖੂੰਜੇ ਪਈ ਆ ਪਲੇਨ ਸੂਟਾਂ ਦੀ।
ਇੱਧਰਲੇ ਪਾਸੇ।
ਹਾਂ, ਮੂਹਰੇ ਹੀ ਤੇਰੇ। ਆ ਲਓ ਜੀ, ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕਲਰ ਮੈਂ ਪਹਿਲਾਂ ਵੀ ਸ਼ੋਅ ਕੀਤੇ ਆ, ਬਹੁਤ ਕਲਰਾਂ ਉੱਤੇ ਫੈਬਰਿਕ ਆਪਣੇ ਕੋਲ ਆ ਚੁੱਕਿਆ, ਜਿਹੜਾ ਮਰਜ਼ੀ। ਜਿਵੇਂ ਕਿ ਸਕਾਈ ਬਲੂ ਕਲਰ ਤੇ ਆਲਰੇਡੀ ਰੈਡੀ ਹੋ ਚੁੱਕਿਆ ਸੂਟ ਹੈ ਨਾ, ਆਦੇ ਆਪਣੇ ਕੋਲ ਪਿਆ ਰੈਡੀ ਹੋਇਆ ਸਾਰਾ hand work ਦੇ ਕੰਮ ਦੇ ਨਾਲ। ਤੇ ਮੋਰ ਪੰਖੀਆ ਸ਼ੇਡ ਆ ਵੀ, ਆਹ ਵਾਲਾ ਵੀ ਹੈਗਾ ਵਾ ਲੈਮਨ ਜਿਹਾ ਸ਼ੇਡ, ਆਹ ਵਾਲਾ ਹੈਗਾ ਗੋਲਡਨ ਸ਼ੇਡ ਜੀ, ਤੇ ਆਹ ਸੂਟ ਰੈਡੀ ਹੋਇਆ ਵਾ। ਤੇ ਪਰਪਲ ਲਵੈਂਡਰ ਸ਼ੇਡ, ਸਾਰੇ ਪੀਚ ਪਿਆਜੀ ਸ਼ੇਡ, ਸਾਰੇ ਕਲਰ ਆਪਣੇ ਕੋਲ ਇਹਦੇ ਹੈਗੇ ਆ। ਜੇ ਤੁਸੀਂ ਕੋਈ ਆਪਣਾ ਡਿਜ਼ਾਈਨ ਰੈਡੀ ਕਰਵਾਉਣਾ ਚਾਹੁੰਦੇ ਹੋ ਸਿਰਫ ਟੋਟਲੀ hand work ਦੇ ਉੱਪਰ, ਤਾਂ ਵੀ ਤੁਸੀਂ ਦੱਸ ਸਕਦੇ ਹੋ, ਤੇ ਜੇ ਤੁਸੀਂ ਇਹਨਾਂ ਚੋਂ ਰੈਡੀ ਹੋਇਆਂ ਚੋਂ ਸੂਟ ਲੈਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਦੱਸ ਸਕਦੇ ਹੋ। ਸੋ ਪ੍ਰਾਈਸ ਬਹੁਤ, ਇਹ ਜਿਹੜੇ ਰੇਟ ਰੈਡੀ ਹੋ ਗਏ ਇਹਨਾਂ ਦਾ ਪ੍ਰਾਈਸ ਬਹੁਤ ਰੀਜ਼ਨੇਬਲ ਆ। ਇਹ ਪ੍ਰਾਈਸ ਦੇ ਵਿੱਚ ਤੁਸੀਂ ਕਿਤੋਂ ਵੀ ਸੂਟ ਨਹੀਂ ਰੈਡੀ ਕਰਵਾ ਸਕਦੇ ਜਿਹੜੇ ਪ੍ਰਾਈਸ ਤੇ ਇਹ ਸੂਟ ਰੈਡੀ ਹੋ ਕੇ ਆਏ ਨੇ। ਸੋ ਜਿਹੜੀਆਂ ਭੈਣਾਂ ਇਹ ਰੈਡੀ ਹੋਏ ਸੂਟ ਲੈਣਾ ਚਾਹੁੰਦੀਆਂ ਨੇ, ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਤੇ ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆਈ ਆ ਤੇ ਸਾਰੀ ਫੈਸਟੀਵਲ ਤੇ ਪਾਰਟੀ ਵੀਅਰ ਕਲੈਕਸ਼ਨ ਆ। ਸੋ ਜਿਹੜਾ ਵੀ ਸੂਟ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਲਓ ਤੇ ਘਰ ਬੈਠੇ ਤੁਸੀਂ ਇਹ ਸੂਟ ਮੰਗਵਾ ਸਕਦੇ ਹੋ। ਤੇ ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।